ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਭ ਵਧੀਆ ਹੀ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ ਜੀ ਪਰਮਾਤਮਾ ਦੀ ਕਿਰਪਾ ਨਾਲ। ਤੇ ਆਪਣੇ YouTube channel ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ। ਮੈਂ ਕਿਰਨਦੀਪ ਕੌਰ ਤੇ ਆਪਣਾ ਚੈਨਲ Grewal vlogs ਜੇ ਕਿਸੇ ਨੇ ਵੀ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰਨਾ ਤੇ ਆਪਣੀ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਪਣੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਆਪਾਂ ਅੱਜ ਗੱਲ ਕਰਦੇ ਆਂ, ਵੈਸੇ ਟਾਈਮ ਹੈਗਾ ਮਾਰਨਿੰਗ ਦਾ ਤੇ ਆਪਾਂ ਬੁਟੀਕ ਤੇ ਪਹੁੰਚ ਚੁੱਕੇ ਆਂ ਜੀ। ਤੇ ਬਾਕੀ ਆਪਾਂ ਅੱਜ ਗੱਲ ਕਰਦੇ ਆਂ ਮੇਰੇ ਬਾਰੇ, ਮੇਰੇ ਕੋਲ ਸੁਪਨਿਆਂ ਬਾਰੇ, ਹਨਾ, ਵੀ ਜੋ ਆਪਾਂ ਕਹਿੰਦੇ ਆ ਵੀ ਸਟੱਡੀ ਟਾਈਮ ਤੋਂ, ਹਨਾ, ਸੋਚੇ ਹੋਏ ਹੁੰਦੇ ਆ ਵੀ ਆਪਾਂ ਵੱਡੇ ਹੋ ਕੇ ਕੀ ਕਰਨਾ, ਕੀ ਨਹੀਂ ਕਰਨਾਗਾ। ਅੱਜ ਮੈਂ ਸੋਚਿਆ ਵੀ ਮੈਂ ਖੁਦ ਬਾਰੇ ਤੁਹਾਨੂੰ ਕੁਝ ਦੱਸਾਂ, ਹਨਾ। ਤੇ ਬਾਕੀ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਦੇ ਵਿੱਚ ਆਪਾਂ ਦੱਸਾਂਗੇ ਸਾਰਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ ਆਪਣਾ ਜ਼ਿੰਦਗੀ ਦਾ ਸਫ਼ਰ ਵੀ ਕਿੱਦਾਂ ਕਿੱਦਾਂ ਕੀ ਸੋਚਿਆ ਤੇ ਕੀ ਬਣਿਆ ਅੱਗੇ ਜਾ ਕੇ, ਹਨਾ। ਤੇ ਬਾਕੀ ਮੇਰੀ ਸਟੱਡੀ ਬਾਰੇ ਗੱਲ ਕਰੀਏ ਤਾਂ ਮੇਰੀ ਸਟੱਡੀ ਹੈਗੀ ਆ GNM, ਤੇ GNM ਤੋਂ ਬਾਅਦ ਬਸ ਮੈਰਿਜ ਹੋ ਗਈ ਸੀਗੀ। ਤੁਹਾਨੂੰ ਪਤਾ ਹੀ ਆ ਜਿੱਦਾਂ, ਹਨਾ, ਘਰਦਿਆਂ ਨੂੰ ਹੁੰਦਾ ਵਾ ਵੀ ਚਲੋ ਵਧੀਆ ਘਰ-ਬਾਰ, ਆਪਾਂ ਮੈਰਿਜ ਕਰ ਦਈਏ, ਜੋ ਆਪਦਾ ਹੋਊਗਾ, ਹਨਾ, ਇਹਨਾਂ ਦਾ ਸਫ਼ਰ ਅੱਗੇ ਦਾ ਇਹ ਆਪੇ ਸੋਚ ਲੈਣਗੇ ਵੀ ਕੀ ਕਰਨਾ, ਬਾਹਰ ਜਾਣਾ, ਕਿਤੇ ਵੀ ਕੁਛ ਵੀ ਕਰਨਾ ਵਾ। ਘਰਦਿਆਂ ਨੂੰ ਇਹ ਹੋ ਜਾਂਦਾ ਵਾ ਵੀ ਆਪਾਂ ਜੋ ਆਪਣਾ, ਹਨਾ, ਜ਼ਿੰਮੇਵਾਰੀ ਆਪਾਂ ਨਿਭਾਤੀ ਆ ਪੜ੍ਹਾਈ ਦੀ, ਉਸ ਤੋਂ ਬਾਅਦ ਦਾ ਜੋ ਆ ਆਪੇ ਇਨ ਲੋ ਫੈਮਿਲੀ, ਹਨਾ, ਆਪੇ ਸਾਂਭੂਗੀ। ਤੇ ਉਸੇ ਤਰ੍ਹਾਂ ਮੇਰੇ ਨਾਲ ਹੋਇਆ, ਮੇਰੀ GNM clear ਤੋਂ ਬਾਅਦ ਮੇਰੀ ਮੈਰਿਜ ਹੋ ਜਾਂਦੀ ਆ। ਤੇ ਮੈਨੂੰ ਇਦਾਂ ਸੀ ਵੀ ਚਲੋ, ਹਨਾ, ਆਪਾਂ ਨੂੰ ਇਦਾਂ ਹੀ ਹੁੰਦਾ ਵੀ ਚਲੋ ਜੋਬ ਵਗੈਰਾ ਕਰਾਂਗੇ ਜਾਂ ਬਾਹਰ ਜਾਵਾਂਗੇ। ਸਾਰਿਆਂ ਨੂੰ ਇਦਾਂ ਹੀ ਸੀਗਾ ਵੀ ਸਾਡੀ ਸਾਰੀ ਫੈਮਿਲੀ ਬਾਹਰ ਆ ਤੇ ਵੀ ਬਾਹਰ ਜਾਵਾਂਗੇ। ਉਸ ਤੋਂ ਬਾਅਦ ਫਿਰ ਮੇਰੇ ਇਨ ਲਾਜ਼ ਫੈਮਿਲੀ 'ਚ, ਯਾਨੀ ਦੀ ਫੈਮਿਲੀ ਨੂੰ ਤਾਂ ਕੋਈ ਪ੍ਰੋਬਲਮ ਸੀ, ਪਰ ਇਦਾਂ ਸੀ ਮੇਰੇ ਹਸਬੈਂਡ ਨੂੰ ਥੋੜ੍ਹਾ ਜਿਹਾ ਵੀ ਨਾਈਟਾਂ ਵਗੈਰਾ ਦੀਆਂ ਡਿਊਟੀਆਂ, ਈਵਨਿੰਗ ਡਿਊਟੀਆਂ, ਨਰਸਿੰਗ ਦੀ ਵੀ ਜੋਬ ਕਰਨੀ, ਹੈ ਨਾ, ਕੋਈ ਸੌਖੀ ਨਹੀਂ ਗੀ। ਤੇ ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੈਲਰੀ ਵਗੈਰਾ ਤਾਂ, ਹਨਾ, 5-7 ਹਜ਼ਾਰ ਨੋਰਮਲ ਆਪਣੇ ਸ਼ਹਿਰਾਂ 'ਚ ਇੰਨਾ ਕੁ ਮਸਾਂ ਦਿੰਦੇ ਨੇ। GNM ਵਾਲੀਆਂ, ਹਨਾ, ਕੁੜੀਆਂ ਲੱਗੀਆਂ ਹੋਈਆਂ ਨਾਲ ਦੀਆਂ ਵੀ 5-7 ਹਜ਼ਾਰ ਮਸਾਂ। ਲੁਧਿਆਣੇ, ਚਲੋ ਵੱਡੇ ਸ਼ਹਿਰਾਂ 'ਚ ਹੈਗਾ ਵਾ, ਉੱਥੇ ਜਾਣ ਆਉਣ ਦਾ, ਹਨਾ, ਬਹੁਤ ਜ਼ਿਆਦਾ ਆਪਾਂ ਨੂੰ ਪੈ ਜਾਂਦਾ ਸਫ਼ਰ। ਤੇ ਹਸਬੈਂਡ ਨੂੰ ਇਦਾਂ ਸੀ ਵੀ ਇੰਨੇ ਕੁ ਪੈਸਿਆਂ ਤੇ ਵੀ, ਹਨਾ, ਸਾਰਾ ਦਿਨ ਬੰਦਾ ਥੱਕ ਹਾਰ ਕੇ ਆਉਂਦਾ ਵਾ, ਵੀ ਨਹੀਂ ਜੋਬ ਕਰਨੀ ਨਹੀਂ ਗੀ, ਵੀ ਜੇ ਚਲੋ ਹਨਾ ਕੁਛ ਬਣਦਾ ਹੋਵੇ ਬੰਦੇ ਦਾ ਫੇਰ ਵੀ ਮੰਨਿਆ ਵੀ ਆਪਾਂ ਨੂੰ ਕੀ ਲੋੜ ਆ, ਛੱਡੋ ਪਰੇ ਜੋਬ ਦਾ। ਫਿਰ ਮੈਨੂੰ ਇਦਾਂ ਹੁੰਦਾ ਸੀ ਵੀ ਮੈਂ ਵਿਹਲੀ ਸਾਰਾ ਦਿਨ ਘਰੇ, ਟਾਈਮ ਪਾਸ ਨਹੀਂ ਹੁੰਦਾ, ਹਨਾ, ਕੰਮ ਕਾਰ ਘਰ ਦਾ ਕਰੋ ਤੇ ਸੌਂ ਜਾਓ ਬਸ, ਕੰਮ ਕਾਰ ਕਰੋ ਤੇ ਸੌਂ ਜਾਓ ਬਸ, ਉਸ ਤੋਂ ਬਾਅਦ ਹੋਰ ਕੁਛ ਨਹੀਂ ਸੀਗਾ ਮੇਰੀ ਲਾਈਫ ਦੇ ਵਿੱਚ। ਤੇ ਫਿਰ ਮੈਨੂੰ ਸੀਗਾ ਸ਼ੁਰੂ ਤੋਂ, ਜਿੱਦਾਂ ਲਾ ਲਈਏ ਵੀ 8th class ਤੋਂ ਮੈਨੂੰ ਸੀਗਾ ਬਹੁਤ ਜ਼ਿਆਦਾ ਸ਼ੌਂਕ ਲਾ ਲਓ, ਕੁਛ ਵੀ ਹੈ ਨਾ, ਵੀ ਮੈਨੂੰ ਸਿਲਾਈ ਬਾਰੇ ਬਹੁਤ ਜ਼ਿਆਦਾ ਸੀਗਾ। ਮੈਂ 8ਵੀਂ ਕੁ ਕਲਾਸ ਤੋਂ ਸਟਾਰਟ ਕਰਤੀ ਸੀ ਜਾਂਦੀ ਹੈ ਨਾ ਸਿਲਾਈ ਸਿੱਖਣੀ ਥੋੜ੍ਹੀ ਥੋੜ੍ਹੀ ਇੱਦਾਂ ਕਰ। ਕੁਛ ਕਹਿੰਦੇ ਹੁੰਦੇ ਵੀ ਕੋਈ ਵੀ ਕੰਮ ਆਪਾਂ ਕਰਨਾ ਹੋਵੇ ਨਾ, ਸ਼ੌਂਕ ਨਾਲ ਹੁੰਦਾ ਵਾ, ਅਤੇ ਜੇ ਆਪਾਂ ਧੱਕੇ ਨਾਲ ਕਹੀਏ ਵੀ ਆਪਾਂ ਕਿਸੇ ਨੂੰ ਸਿਖਾਈਏ ਜਾਂ ਆਪਾਂ ਸਿੱਖੀਏ, ਨਹੀਂ ਸਿੱਖ ਹੁੰਦਾ ਗਾ। ਕਿਸੇ ਵੀ ਕੰਮ ਦਾ ਆਪਾਂ ਨੂੰ ਸ਼ੌਂਕ ਹੋਊਗਾ, ਆਪਾਂ ਕਰ ਸਕਦੇ ਹਾਂ ਉਹ ਕੰਮ। ਅਤੇ ਫਿਰ ਮੈਨੂੰ ਇੱਦਾਂ ਸੀ ਵੀ ਚਲੋ ਨਰਸਿੰਗ ਦਾ ਜੋ ਜੋਬ ਨਹੀਂ ਤਾਂ ਹੈ ਨਾ ਵੀ ਮੈਂ ਕੁਛ ਆਪਦਾ ਇੱਦਾਂ ਹੈ ਨਾ ਕੰਮ ਸ਼ੁਰੂ ਕਰਾਂ, ਵੀ ਮੈਨੂੰ ਸਿਲਾਈ ਆਉਂਦੀ ਆ, ਮੈਨੂੰ ਸਾਰਾ ਕੰਮ ਆਪਦਾ ਹੈ ਨਾ, ਵੀ ਆਪਦੇ ਸੂਟ ਵਗੈਰਾ ਸਟਿਚ ਕਰ ਲਈਦੇ ਸੀਗੇ ਬਸ ਘਰੇ ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਮੇਰੇ ਹਸਬੈਂਡ ਦੀ ਵੀ ਚਲੋ ਸਪੋਰਟ ਸੀ, ਉਹ ਮੈਨੂੰ ਕਹਿੰਦੇ ਸੀ ਆਪਦਾ ਕੰਮ ਸ਼ੁਰੂ ਕਰ ਲਾ ਜੋ ਮਰਜ਼ੀ, ਪਰ ਆਪਾਂ ਵੀ ਹੈ ਨਾ ਜੋਬ 'ਤੇ ਨਹੀਂ ਆ ਇੱਦਾਂ ਹੈ ਨਾ ਐਵੇਂ ਟਾਈਮ ਵੇਸਟ ਕਰਨਾ ਗਾ ਕੋਈ ਵੀ। ਅਤੇ ਫਿਰ ਮੈਂ ਸੋਚਿਆ ਵੀ ਚਲੋ ਹੋਵੇ ਨਾ ਤਾਂ ਮੈਂ ਬੁਟੀਕ ਸਟਾਰਟ ਕਰਾਂ। ਬੁਟੀਕ ਸਟਾਰਟ ਕਰਦੀ ਕਰਦੀ ਨੇ ਵੀ ਮੈਂ 2-3 ਸਾਲ ਸੋਚਣ 'ਚ ਲਾ ਤੇ, ਮੈਰਿਜ ਹੋਈ ਨੂੰ ਕਾਫੀ ਟਾਈਮ ਹੈ ਨਾ ਇੱਦਾਂ ਹੋ ਗਿਆ। ਅਤੇ ਮੈਂ ਸੋਚ ਵੀ ਮੈਨੂੰ ਇੱਦਾਂ ਹੁੰਦਾ ਸੀ ਵੀ ਕੋਈ ਸਾਥ ਹੋਵੇ ਨਾਲ ਹੈ ਨਾ, ਵੀ ਚਲੋ ਸਪੋਰਟ ਜੀ ਆਪਾਂ ਨੂੰ ਕਰਨ ਵਾਲਾ ਕੰਮ, ਜਾਂ ਵੀ ਕਿਤੇ ਵੀ ਆਪਾਂ ਕੰਮ ਸ਼ੁਰੂ ਕਰਨਾ ਹੋਵੇ ਹੈ ਨਾ, ਔਖਾ ਹੁੰਦਾ ਵਾ। ਫਿਰ ਇੱਕ ਦੋ ਜਗ੍ਹਾ ਪਤਾ ਕੀਤਾ ਦੁਕਾਨ ਦਾ ਹੈ ਨਾ, ਵੀ ਚਲੋ ਬੁਟੀਕ ਖੋਲ੍ਹਣ ਬਾਰੇ। ਕਈ ਵਾਰੀ ਆਪ ਲੇਟ ਜਾਂਦੇ ਸੀ, ਜਗ੍ਹਾ ਬੁੱਕ ਹੋ ਜਾਂਦੀ ਸੀਗੀ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਚਲੋ ਬਾਬਾ ਜੀ ਦੀ ਕਿਰਪਾ ਹੋਈ ਹੈ ਨਾ, ਆਪਾਂ ਆਪਦੀ ਬੁਟੀਕ ਓਪਨ ਕਰ ਲਈ। ਹੁਣ 1.5 ਸਾਲ ਹੋ ਗਿਆ ਵਾ ਆਪਣੀ ਬੁਟੀਕ ਓਪਨ ਕੀਤੀ ਨੂੰ, ਅਤੇ ਪਰਮਾਤਮਾ ਦੀ ਕਿਰਪਾ ਨਾਲ ਚਲੋ ਵਧੀਆ ਚੱਲ ਰਹੀ ਆ ਹੈ ਨਾ। ਹੁਣ ਅੱਗੇ ਆਪਾਂ ਕੰਮ ਵਧਾਵਾਂਗੇ, ਪਰਮਾਤਮਾ ਚਾਹੂਗਾ ਅਤੇ ਆਪਾਂ ਕਢਾਈ ਵਗੈਰਾ ਦਾ ਕੰਮ ਵੀ ਆਪਦਾ ਆਪ ਇੱਥੇ ਹੈ ਨਾ ਸਟਾਰਟ ਕਰਾਂਗੇ। ਅਤੇ ਉਸ ਤੋਂ ਬਾਅਦ ਇਹ ਸੀਗਾ ਮੇਰਾ ਹੁਣ ਤੱਕ ਦਾ ਹੈ ਨਾ, ਵੀ ਕੁਮਾਰੇ ਹੋਣ ਤੋਂ ਜੋ ਵੀ ਪੜ੍ਹਾਈ ਕੀਤੀ ਸੀ ਉਹ ਤਾਂ ਸਾਰੀ ਸਾਂਭੀ ਪਈ ਆਪਣੀ, ਸਾਰੇ ਆਪਦੇ ਹੈ ਨਾ ਆਪਣੇ ਸਰਟੀਫਿਕੇਟ ਵਗੈਰਾ ਸਾਰੇ ਸਾਂਭੇ ਪਏ ਆ, ਉਹਨਾਂ ਦਾ ਕੋਈ ਵੀ ਆਪਾਂ ਨੂੰ ਮੁੱਲ ਨਹੀਂ ਗਾ। ਚਲੋ ਕਹਿੰਦੇ ਹੁੰਦੇ ਪੜ੍ਹਾਈ ਕੀਤੀ ਤਾਂ ਹੈ ਨਾ ਆਪਣੀ ਸਾਰੀ ਜ਼ਿੰਦਗੀ ਆਪਣੇ ਨਾਲ, ਆਪਣੇ ਕੋਲ, ਆਪਦੇ ਕੋਲ ਹੀ ਰਹਿੰਦੀ ਆ, ਕਿਸੇ ਨੂੰ ਵੀ ਕੁਛ ਨਹੀਂ ਉਹਦਾ ਮਿਲਦਾ ਗਾ, ਜਿਹਨੇ ਕੀਤੀ ਹੁੰਦੀ ਆ ਉਹਦੇ ਕੋਲ ਹੁੰਦੀ ਆ। ਅਤੇ ਪਰ ਇਹ ਹੱਥ ਜੱਸ ਸੀਗਾ ਅਤੇ ਹੈ ਨਾ ਆਪਾਂ ਆਪਦਾ ਕੰਮ ਸ਼ੁਰੂ ਕਰ ਲਿਆ। ਜੇ ਇਹ ਵੀ ਨਾ ਹੁੰਦਾ, ਇੱਕ ਕੰਮ ਦੇ ਆਪਾਂ ਬਸ ਪੜ੍ਹਾਈ ਬਾਰੇ ਸੋਚਿਆ ਹੋਇਆ ਹੁੰਦਾ, ਤੇ ਇਹ ਕੰਮ ਨਹੀਂ ਸੀ ਅੱਜ ਮੈਥੋਂ ਸ਼ੁਰੂ ਹੋਣਾ ਗਾ। ਅਤੇ ਇਸੇ ਕਰਕੇ ਵੀ ਆਪਾਂ ਨੂੰ ਹੈ ਨਾ ਕੋਈ ਵੀ ਕੰਮ ਸਿੱਖਣ ਦਾ ਮੌਕਾ ਮਿਲਦਾ ਵਾ, ਆਪਾਂ ਨੂੰ ਗਵਾਉਣਾ ਨਹੀਂ ਚਾਹੀਦਾ ਗਾ। ਮੈਨੂੰ ਸ਼ੁਰੂ ਤੋਂ ਹੁੰਦਾ ਸੀ ਵੀ ਮੈਂ ਸਿਲਾਈਆਂ ਬੁਣ ਲਾਂ, ਮੇਰੀ ਭੂਆ ਜੀ ਹੋਣੀ ਬੁਣਦੇ ਸੀਗੇ, ਉਹਨਾਂ ਨੂੰ ਮੈਂ ਦੇਖ ਦੇਖ ਕੇ ਮੈਨੂੰ ਹੈ ਨਾ ਇੱਦਾਂ ਕਰੇਜ ਜਿਹਾ ਹੋਣਾ ਵੀ ਮੈਂ ਵੀ ਇੱਦਾਂ ਹੈ ਨਾ ਇਹ ਬੁਣਾ ਜਾਂ ਮੈਂ ਸਿਲਾਈ ਕਰਾਂ ਜਾਂ ਇੱਦਾਂ ਕੁਛ ਵੀ ਆ। ਅਤੇ ਚਲੋ ਕਹਿੰਦੇ ਨੇ ਵੀ ਕਰਦੇ ਕਰਾਉਂਦੇ ਇੱਥੇ ਆ ਗਏ, ਅਤੇ ਆਪਦਾ ਵਧੀਆ ਕੰਮ ਆ, ਆਪਦੀ ਮਰਜ਼ੀ ਨਾਲ ਆਈਦਾ, ਆਪਦੀ ਮਰਜ਼ੀ ਨਾਲ ਜਾਈਦਾ ਵਾ, ਘਰੇ ਜਾ ਕੇ ਕੰਮ ਕਾਰੀ ਕਰ ਲਈਦਾ ਹੈ ਨਾ। ਅਤੇ ਇਹ ਤਾਂ ਨਹੀਂ ਗਾ ਵੀ ਆਪਾਂ ਕਿਸੇ ਦੇ ਅੰਡਰ ਆ ਹੈ ਨਾ, ਆਪਾਂ ਨੂੰ ਕੋਈ ਕੁਛ ਬੋਲੂਗਾ ਜਾਂ ਕੁਛ ਕਹੂਗਾ। ਆਪਦਾ ਕੰਮ, ਆਪਦੇ ਕੰਮ ਵਰਗੀ ਰੀਸ ਨਹੀਂ ਗੀ। ਹੁਣ ਪਹਿਲਾਂ ਸਾਡੇ ਵੀ ਹੈ ਨਾ ਫੈਮਿਲੀ ਨੂੰ ਇੱਦਾਂ ਹੁੰਦਾ ਸੀ ਵੀ ਬਾਹਰ ਜਾਓ, ਬਾਹਰ ਜਾਓ।
ਅੱਜ ਕੱਲ੍ਹ ਦੇਖ ਲਓ ਵੀ ਬਾਹਰ ਦੇ ਹੈ ਨਾ ਕੀ ਮਾਹੌਲ ਬਣੇ ਪਏ ਨੇ, ਬਾਹਰ ਵੀ ਬਹੁਤ ਜ਼ਿਆਦਾ ਕੰਮ ਖਰਾਬ ਹੋ ਚੁੱਕਿਆ ਵਾ, ਕਿਉਂ ਕਰਕੇ ਸਟੂਡੈਂਟ ਬਹੁਤ ਜ਼ਿਆਦਾ ਚਲੇ ਗਏ ਨੇ ਅਤੇ ਬਾਹਰ ਦਾ ਵੀ ਕੋਈ ਵੀ ਫਾਇਦਾ ਨਹੀਂ ਗਾ। ਇੰਨਾ ਪੈਸਾ ਲਾ ਕੇ ਆਪਾਂ ਬਾਹਰ ਜਾਂਦੇ ਹਾਂ, ਕਿਉਂ ਨਾ ਆਪਾਂ ਇੱਥੇ ਹੀ ਉਹ ਪੈਸਾ ਲਾ ਕੇ ਹੈ ਨਾ ਕੋਈ ਨਾ ਕੋਈ ਕੰਮ ਸਟਾਰਟ ਕਰ ਲਈਏ। ਇੱਕ ਬਾਹਰ ਦੇ ਡਾਲਰ ਆਪਾਂ ਨੂੰ ਦਿਖਦੇ ਨੇ, ਪਰ ਉੱਥੇ ਜਿੱਦਾਂ ਹੁਣ ਕੈਨੇਡਾ ਵਾ, ਉੱਥੇ ਡਾਲਰ ਤਾਂ ਆਪਣੇ ਜਿੱਦਾਂ ਰੁਪਈਆ ਚੱਲਦਾ, ਉੱਥੇ ਵੀ ਡਾਲਰ ਨੇ ਤਾਂ ਡਾਲਰ 'ਚ ਹੀ ਚੱਲਣਾ ਵਾ। ਉਹ ਇੰਡੀਆ ਆ ਕੇ ਹੀ ਵਧਣਾ, ਜੇ ਇੰਡੀਆ ਆਊਗਾ ਬੰਦਾ ਤਾਂ ਵਧੂਗਾ। ਉੱਥੇ ਇੰਡੀਆ 'ਚ ਹੀ ਸਭ ਦੀਆਂ ਫੈਮਲੀਆਂ ਸੈੱਟ ਨੇ, ਉਹਨਾਂ ਦੇ ਖਰਚੇ ਨੇ, ਉੱਥੇ ਡਾਲਰਾਂ 'ਚ ਹੀ ਡਾਲਰ ਚੱਲੀ ਜਾ ਰਹੇ ਨੇ। ਅਤੇ ਜੇ ਚਲੋ ਹੈ ਨਾ ਇੱਕ ਜਣਾ ਕਹਿੰਦੇ ਨੇ ਵੀ ਕਮਾਈ ਕਰਨ ਗਿਆ ਹੋਇਆ ਵਾ, ਉਹਦੀ ਫੈਮਿਲੀ ਇੰਡੀਆ ਵਾ, ਚਲੋ ਉਹ ਬਾਹਰੋਂ ਪੰਜ ਕਹਿੰਦੇ ਉਹ 100 ਡਾਲਰ ਪਾਉਂਦੇ ਆ ਤਾਂ ਇੱਧਰ ਆ ਕੇ ਹੈ ਨਾ ਉਹ ਵਧਣਗੇ, ਚਲੋ ਇੱਥੇ ਵਾਲਿਆਂ ਨੂੰ ਫਾਇਦਾ ਹੋਊਗਾ ਉਹਦਾ। ਪਰ ਜਦੋਂ ਫੈਮਲੀਆਂ ਵੀ ਬਾਹਰ ਆਪਣੀਆਂ ਸੈੱਟ ਨੇ ਉਹਨਾਂ ਦੀਆਂ ਅਤੇ ਇੱਧਰ ਤਾਂ ਕੋਈ ਵੀ ਨਹੀਂ ਗਾ, ਇੱਧਰ ਤਾਂ ਉਹਨਾਂ ਦਾ ਕੋਈ ਖਰਚਾ ਹੀ ਨਹੀਂ ਗਾ। ਖਰਚੇ ਜਦੋਂ ਕੈਨੇਡਾ 'ਚ ਨੇ ਤਾਂ ਡਾਲਰ ਨੇ ਤਾਂ ਡਾਲਰ 'ਚ ਚੱਲਣਾ ਵਾ। ਉਹੀ ਬਿਹਤਰ ਆਪਣਾ ਇੱਥੇ ਕੰਮ ਆ ਹੈ ਨਾ। ਆਪਾਂ ਕਹਿੰਦੇ ਨੇ ਭਲਾ ਜਿੰਨੇ ਮਰਜ਼ੀ ਇੱਥੇ ਕਮਾਈਏ, ਪਰ ਆਪਾਂ ਨੂੰ ਸਕੂਨ ਤਾਂ ਹੈਗਾ ਵਾ। ਬਾਹਰ ਵਾਲਿਆਂ ਦਾ ਸਕੂਨ ਵਗੈਰਾ ਕੁਛ ਨਹੀਂ ਗਾ, ਇਕੱਲਾ ਪੈਸਾ ਵਾ। ਹੁਣ ਤਾਂ ਉੱਥੇ ਕੰਮ ਵੀ ਇੰਨਾ ਜ਼ਿਆਦਾ ਘੱਟ ਚੁੱਕਿਆ ਵਾ ਵੀ ਹੁਣ ਸਟੂਡੈਂਟਾਂ ਨੇ ਜਾ ਕੇ ਜਿਹੜੇ ਪੱਕੇ ਉੱਥੇ ਪਹਿਲਾਂ ਦੇ PR ਨੇ, ਉਹਨਾਂ ਦਾ ਕੰਮ ਵੀ ਇੰਨਾ ਘੱਟ ਚੁੱਕਿਆ ਵਾ ਵੀ ਸਾਰੇ ਹੈ ਨਾ ਉੱਥੇ ਦੁਖੀ ਨੇ। ਅਤੇ ਇਹੀ ਆ ਵੀ ਆਪਾਂ ਆਪਣਾ ਅੱਜ ਦਾ ਵੀਡੀਓ ਬਣਾਉਣ ਦਾ ਮੋਟਿਵ ਇਹੀ ਆ ਵੀ ਆਪਾਂ ਇੱਥੇ ਰਹਿ ਕੇ ਹੀ ਆਪਦਾ ਕੰਮ ਸਟਾਰਟ ਕਰੀਏ। ਜਿਹੜਾ ਆਪਾਂ 20-21 ਲੱਖ ਰੁਪਈਆ ਲਾ ਕੇ ਬਾਹਰ ਭੇਜਦੇ ਹਾਂ ਬੱਚਿਆਂ ਨੂੰ, ਉਹੀ ਆਪਾਂ ਇੱਥੇ ਲਾ ਕੇ ਕੋਈ ਆਪਦਾ ਕੰਮ ਸ਼ੁਰੂ ਕੀਤਾ ਜਾਵੇ। ਕੋਈ ਵੀ ਕੁਛ ਵੀ ਆ, ਚਲੋ ਜੋਬ ਨਹੀਂ ਗੀਆਂ ਹੈ ਨਾ ਅੱਜ ਕੱਲ੍ਹ ਹੈਗੀਆਂ ਇੰਨੀਆਂ, ਅਤੇ ਆਪਾਂ ਆਪਦਾ ਕੰਮ ਕੋਈ ਵੀ ਸ਼ੁਰੂ ਕਰ ਸਕਦੇ ਹਾਂ ਜੇ ਆਪਾਂ ਕਰਨਾ ਚਾਹੀਏ। ਪਰ ਅੱਜ ਕੱਲ੍ਹ ਤਾਂ ਬੱਚਾ ਜੰਮਦਾ ਮਗਰੋਂ ਆਪਾਂ ਪਹਿਲਾਂ ਕਹਿਣ ਲੱਗ ਜਾਂਦੇ ਹਾਂ, ਬਸ ਇਹਨੂੰ ਤਾਂ ਆਪਾਂ ਬਾਹਰ ਹੀ ਭੇਜ ਦੇਣਾ ਵਾ। ਪਰ ਬਾਹਰ ਵਾਲਿਆਂ ਨੂੰ ਮੈਨੂੰ ਲੱਗਦਾ ਵੀ ਇੱਧਰ ਨੂੰ ਆਉਣਾ ਪੈਣਾ ਵਾ। ਸਾਡੇ ਸਾਰੇ ਕਹਿ ਦਿੰਦੇ ਨੇ ਵੀ ਤੁਸੀਂ ਬਾਹਰ ਆਉਣ ਦੀ ਕੋਸ਼ਿਸ਼ ਨਹੀਂ ਕਰਦੇ ਕੋਈ, ਤੁਸੀਂ ਕੁਛ ਵੀ ਹੈ ਨਾ ਆਪਦਾ ਸੋਚਦੇ ਨਹੀਂ, ਤੁਸੀਂ ਪਾਸਪੋਰਟ ਬਣਾ ਲਓ, ਤੁਸੀਂ ਐਂ ਕਰ ਲਓ। ਮੈਂ ਕਿਹਾ ਵੀ ਜੇ ਆਉਣਾ ਹੁੰਦਾ ਬਾਹਰ ਤਾਂ ਅਨਮੈਰਿਡ ਸੀ ਹੈ ਨਾ, ਜਦੋਂ ਜੇ ਹੁੰਦਾ ਆਪਣੇ ਕਰਮਾਂ 'ਚ ਤਾਂ ਉਦੋਂ ਆ ਜਾਂਦੇ। ਪਰ ਮੈਂ ਕਿਹਾ ਹੁਣ ਤਾਂ ਸੋਚਣਾ ਛੱਡਤਾ ਵੀ ਬਾਹਰ ਆਉਣਾ ਵਾ, ਇੱਥੇ ਆਪਦਾ ਕੰਮ ਵਧੀਆ ਵਾ ਅਤੇ ਆਪਦਾ ਇੱਥੇ ਕਰੋ, ਬਾਹਰ ਜਾ ਕੇ ਵੀ ਕੀ ਕਰਨਾ ਵਾ। ਜਿਹਦੇ ਕੋਲੇ ਮੈਂ ਕਹਿੰਦੀ ਹਾਂ ਵੀ ਇੱਥੇ ਕੁਛ ਹੈਗਾ ਵਾ ਆਪਦਾ ਹੈ ਨਾ, ਚਲੋ ਪ੍ਰੋਪਰਟੀ ਹੈਗੀ ਆ, ਕੋਈ ਵੀ ਕੰਮ ਆਪਦਾ ਹੈਗਾ ਵਾ, ਉਹਨੂੰ ਤਾਂ ਬਾਹਰ ਜਾਣ ਦੀ ਲੋੜ ਹੀ ਨਹੀਂ ਗੀ। ਬਾਹਰ ਇੱਕ ਆਪਣੇ ਲਈ ਇਹ ਕੰਮ ਹੈਗਾ ਵੀ ਉੱਥੇ ਕੰਮ ਕਰਨ, ਚਲੋ ਕੰਮ ਜਦੋਂ ਆਪਣੇ ਇੱਥੇ ਹੈਗਾ ਵਾ ਤੇ ਫਿਰ ਆਪਾਂ ਬਾਹਰ ਜਾ ਕੇ ਕੀ ਲੈਣਾ ਵਾ। ਅਤੇ ਉੱਥੋਂ ਦਾ ਠੀਕ ਆ, ਲਾਈਫ ਸਟਾਈਲ ਵਗੈਰਾ ਵਧੀਆ ਵਾ, ਪਰ ਉੱਥੋਂ ਵਾਲੇ ਤਾਂ ਵਿਚਾਰੇ ਉਵੇਂ ਰੁਲੇ ਰਹਿੰਦੇ ਆ। ਇੱਧਰ ਆ ਕੇ ਆਪਾਂ ਨੂੰ ਇਹ ਲੱਗਦਾ ਵੀ ਇਹ ਬਾਹਰੋਂ ਆਏ ਹੋਏ ਆ ਹੈ ਨਾ, ਇਹਨਾਂ ਨੂੰ ਤਾਂ ਮੌਜਾਂ ਹੀ ਨੇ, ਪਰ ਉਹ ਵੀ ਬਹੁਤ ਦੁਖੀ ਨੇ। ਇੱਕ ਆਪਾਂ ਨੂੰ ਉਹ ਦੱਸਦੇ ਨੀਗੇ ਅਤੇ ਕਹਿ ਤਾਂ ਦਿੰਦੇ ਨੇ ਵੀ ਉਹ ਮਿੱਠੀ ਜੇਲ੍ਹ 'ਚ ਬੈਠੇ ਨੇ, ਉਹ ਨਾ ਉੱਥੋਂ ਭੱਜਣ ਜੋਗੇ ਨੇ ਅਤੇ ਨਾ ਉਹ ਉੱਥੇ ਰਹਿ ਕੇ ਸਕੂਨ 'ਚ ਰਹਿ ਸਕਦੇ ਨੇ। ਉਹ ਵਿਚਾਰੇ ਬਹੁਤ ਜ਼ਿਆਦਾ ਦੁਖੀ ਆ। ਜਿਹੜਾ ਵੀ ਜਾਂਦਾ ਵਾ ਸਾਡੇ ਤਾਂ ਜਿੰਨੇ ਵੀ ਜੇ ਕੋਈ ਵੀ ਜਾਂਦਾ ਵਾ, ਕਹਿੰਦੇ ਨੇ ਤੁਸੀਂ ਨਾ ਆਇਓ, ਤੁਸੀਂ ਨਾ ਆਇਓ। ਮੈਂ ਕਿਹਾ ਵੀ ਅਸੀਂ ਤਾਂ ਆਉਣਾ ਵੀ ਨੀਗਾ, ਪਰ ਜੇ ਤੁਸੀਂ ਇਹ ਗੱਲ ਕਿਸੇ ਹੋਰ ਨੂੰ ਕਹੋਗੇ, ਅਗਲਾ ਇਹ ਗੱਲ ਕਹੂਗਾ ਵੀ ਤੁਸੀਂ ਜਾ ਕੇ ਦੇਖਿਆ ਵਾ ਤੇ ਅਸੀਂ ਵੀ ਜਾ ਕੇ ਹੀ ਦੇਖਾਂਗੇ ਹੈ ਨਾ, ਉੱਥੇ ਪਹੁੰਚ ਕੇ ਹੀ ਵੀ ਇਹੋ ਜਿਹੀ ਗੱਲ ਹੈ ਕਿਹੜੀ ਆ। ਪਰ ਆਪਾਂ ਨੂੰ ਪਤਾ ਵਾ ਵੀ ਬਹੁਤ ਜ਼ਿਆਦਾ ਦੁਖੀ ਨੇ ਉੱਥੇ ਲੋਕ।
ਇਦੂੰ ਬਿਹਤਰ ਆ ਆਪਦੇ ਆਪਾਂ ਘਰੇ ਰਹਿੰਦੇ ਆ, ਆਪਦਾ ਉੱਠਦੇ ਆ, ਜੋ ਆਪਦਾ ਵਧੀਆ ਕੰਮ ਤੇ ਜੋ ਇੱਥੇ ਬੁਟੀਕ ਤੇ ਆਉਂਦੇ ਆ। ਇਹੋ ਜਿਹੀ ਜ਼ਿੰਦਗੀ ਮੈਂ ਕਹਿੰਦੀ ਆ ਵੀ ਕਿਸੇ ਦੀ ਨਹੀਂ ਹੋਣੀਗੀ। ਮੌਜਾਂ ਕਰੋ, ਪਤਾ ਨਹੀਂ ਕਿੱਦਣ ਕੁਛ ਹੋ ਜਾਣਾ ਵਾ। ਤੇ ਬਾਹਰ ਬੈਠੇ ਬਾਹਰ ਬੈਠੇ ਤੜਫੀ ਜਾਂਦੇ ਰਹਿੰਦੇ ਆ, ਇੱਧਰਲੇ ਇੱਧਰ ਤੜਫੀ ਜਾਂਦੇ ਆ। ਕੋਈ ਕਿਸੇ ਦਾ ਅੱਜ ਕੱਲ੍ਹ ਯਕੀਨ ਨਹੀਂ ਗਾ ਵੀ ਸੁੱਤਾ ਵਾ ਤੇ ਸਵੇਰ ਨੂੰ ਇਹਨੇ ਉੱਠਣਾ ਵਾ ਕਿ ਨਹੀਂ ਉੱਠਣਾ ਗਾ। ਤੁਸੀਂ ਦੇਖ ਹੀ ਰਹੇ ਹੋ ਕਿੰਨੀਆਂ ਸਟੂਡੈਂਟ ਕੁੜੀਆਂ ਟੈਨਸ਼ਨਾਂ ਨਾਲ, ਹਨਾ, ਬਾਹਰ ਸਟੂਡੈਂਟ ਵਿਚਾਰਿਆਂ ਦੀ ਡੈਥ ਹੋ ਰਹੀ ਆ ਤੇ ਉਹ ਘਰਦਿਆਂ ਨੇ ਇੰਨਾ ਇੰਨਾ ਪੈਸਾ ਕਰਜ਼ੇ ਚੱਕ ਚੱਕ ਭੇਜੇ ਹੋਏ ਹੁੰਦੇ ਆ, ਉਹ ਟੈਨਸ਼ਨਾਂ 'ਚ ਵਿਚਾਰਿਆਂ ਨੂੰ ਉੱਥੇ ਅਟੈਕ ਵਗੈਰਾ ਆਈ ਜਾਂਦੇ ਆ। ਇਦੂੰ ਬਿਹਤਰ ਆ ਵੀ ਆਪਦੇ ਆਪਾਂ ਮੁਲਕ 'ਚ ਰਹਿ ਕੇ ਆਪਦਾ ਕੰਮ ਕੋਈ ਵੀ ਸ਼ੁਰੂ ਕਰੀਏ। ਆਪਣੇ ਵੀ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ, ਪਰ ਜਦੋਂ ਕਰਨਾ ਨਹੀਂ ਗਾ ਆਪਾਂ, ਫਿਰ ਤਾਂ ਆਪਾਂ ਨੂੰ ਦਿਖਣਾ ਹੀ ਨਹੀਂ ਗਾ ਵੀ ਕੰਮ ਹੈਗਾ ਵਾ, ਹਨਾ। ਤੇ ਚਲੋ ਆਪਣੀ ਵੀਡੀਓ ਜ਼ਿਆਦਾ ਲੰਮੀ ਨਾ ਹੋਵੇ ਤੇ ਆਪਣੀ ਵੀਡੀਓ ਜ਼ਰੂਰ ਦੱਸਿਓ ਵੀ ਸਾਰਿਆਂ ਨੂੰ ਕਿੱਦਾਂ ਲੱਗੀ ਤੇ ਆਪਦੇ ਵਿਊ ਵਿਚਾਰ ਜ਼ਰੂਰ ਦਿਓ ਆਪਾਂ ਨੂੰ ਕਮੈਂਟ ਕਰਕੇ। ਤੇ ਆਪਣਾ ਅੱਜ ਦਾ ਮੋਟਿਵ ਇਹੀ ਸੀਗਾ ਵੀ ਮੇਰੀ ਜ਼ਿੰਦਗੀ ਸ਼ੁਰੂ ਤੋਂ ਲੈ ਕੇ ਇੱਥੇ ਤੱਕ ਲੈ ਆਈ ਤੇ ਆਖਿਰ ਨੂੰ ਵਧੀਆ ਮੌਜਾਂ ਕਰਦੇ ਆ। ਚਲੋ ਕੋਈ ਨਾ, ਉਧਰ ਨਹੀਂ ਤਾਂ ਇੱਧਰ ਸਹੀ, ਤੇ ਵੀ ਜੌਬ ਵੱਲ ਨਹੀਂ ਤਾਂ ਆਪਦਾ ਕੰਮ ਹਨਾ ਸ਼ੁਰੂ ਕਰ ਲਿਆ, ਆਪਦੇ ਹੱਥ 'ਚ ਸੀਗਾ ਬੰਦੇ ਦੇ, ਤੇ ਇਸੇ ਕਰਕੇ ਆਪਦਾ ਕੰਮ ਅਰਗੀ ਰੀਸ ਨਹੀਂ ਗੀ ਕੋਈ ਵੀ। ਤੇ ਚਲੋ ਜੀ ਠੀਕ ਆ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਦੇ ਵਿਚਾਰ ਜ਼ਰੂਰ ਦਿਓ ਭੈਣਾਂ ਮੇਰੀਆਂ, ਤੇ ਜਿਹੜੀਆਂ ਦੀ ਮੈਰਿਜ ਵਗੈਰਾ ਹੋ ਚੁੱਕੀਆਂ ਨੇ, ਕੋਈ ਕੰਮ ਨਹੀਂ ਸ਼ੁਰੂ ਕਰ ਸਕੀਆਂ, ਉਹ ਜ਼ਰੂਰ ਦੱਸਿਓ ਵੀ ਕਿੱਦਾਂ ਕਿੱਦਾਂ ਹਨਾ ਸਾਰੀਆਂ ਦੀ ਜ਼ਿੰਦਗੀ 'ਚ ਕੀ ਕੀ ਘਟਨਾ ਵਾਪਰੀਆਂ ਹੁਣ ਤੱਕ। ਤੇ ਆਪਾਂ ਆਪਦਾ ਚਲੋ ਕੋਈ ਗੱਲ ਨਹੀਂ, ਕਹਿੰਦੇ ਨੇ ਵੀ ਸ਼ੁਰੂ ਤੋਂ ਲੈ ਕੇ ਐਂਡ ਜਾ ਕੇ ਆਪਣਾ ਵਧੀਆ ਆਪਦੇ ਕੰਮ ਤੇ ਜਾ ਕੇ ਆਪਦਾ ਕੰਮ ਸ਼ੁਰੂ ਹੋ ਗਿਆ। ਜੇ ਨਾ ਵੀ ਹਨਾ ਬੰਦੇ ਨੂੰ ਕਹਿੰਦੇ ਹੁੰਦੇ ਆ ਵੀ ਆਪਣੀਆਂ ਅੱਖਾਂ ਨਾ ਉਘਰਨ ਤਾਂ ਆਪਣਾ ਕੋਈ ਵੀ ਕੰਮ ਨਹੀਂ ਆਪਾਂ ਕਰ ਸਕਦੇ। ਚਲੋ ਆਪਾਂ ਆਪਦਾ ਕੰਮ ਸ਼ੁਰੂ ਕਰ ਲਿਆ ਤੇ ਪਰਮਾਤਮਾ ਦੀ ਕਿਰਪਾ ਵਾ, ਵਧੀਆ ਚੱਲ ਰਿਹਾ ਵਾ ਤੇ ਇਦਾਂ ਹੀ ਪਰਮਾਤਮਾ ਕਿਰਪਾ ਬਣਾਈ ਰੱਖੇ। ਤੇ ਚਲੋ ਜੀ ਠੀਕ ਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ।